ਕੀ ਸਮਝਾਉਂਦੇ? ਕਹਿੰਦੇ ਸਾਧੂ ਸੰਗ ਸਖਾਇਓ ਨਾਮ, ਸਰਬ ਮਨੋਰਥ ਪੂਰਨ ਕਾਮ। ਕਹਿੰਦੇ ਲੋਕ ਦੇ ਵੀ ਸਾਰੇ ਮਨੋਰਥ ਪੂਰੇ ਤੇ ਪਰਲੋਕ ਦੇ ਵੀ। ਵੇਖੋ ਕਿੱਥੋਂ ਤੱਕ ਸਿਮਰਨ ਦੀ ਮਹਾਰਾਜ ਨੇ ਮਹਿਮਾ ਕੀਤੀ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਕਿੱਥੋਂ ਤੱਕ ਗੱਲ ਕੀਤੀ। ਹੁਣ ਉਹ ਸਿਮਰਨ ਅਸੀਂ ਕਰਨਾ ਕਿਵੇਂ ਹੈ ਜੀ? ਮਹਾਰਾਜ ਕਹਿੰਦੇ ਵੀ ਜਿਹੜਾ ਗੁਰਮੰਤਰ ਹੈ ਵਾਹਿਗੁਰੂ, ਭਾਈ ਗੁਰਦਾਸ ਜੀ ਸਮਝਾਉਂਦੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਕਿਉਂਕਿ ਹਉਮੈ ਅਸਾਧ ਰੋਗ ਹੈ, ਕਹਿੰਦੇ ਉਹ ਵੀ ਦੂਰ ਹੋ ਜਾਂਦਾ। ਗੁਰੂ ਸਾਹਿਬ ਕਹਿੰਦੇ ਵੀ ਤੁਸੀਂ ਕਰਨਾ ਕਿਵੇਂ ਆ? ਕਹਿੰਦੇ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਪਾਏ। ਅੰਦਰ ਨੂੰ ਜਾਂਦੇ ਸਵਾਸ ਨੂੰ ਸਾਸ ਕਹਿੰਦੇ, ਬਾਹਰ ਨੂੰ ਆਉਂਦੇ ਨੂੰ ਗਰਾਸ ਕਹਿੰਦੇ। ਸਵਾਸ ਆਪਣਾ ਮੁਖ ਤੋਂ ਲੈ ਕੇ ਤਕਰੀਬਨ ਨਾਭੀ ਤੱਕ ਜਾਂਦਾ, ਇਹਨੂੰ ਗੁਫਾ ਕਹਿੰਦੇ ਨੇ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪਾਉ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਹੁਣ ਆਪਾਂ ਕੀ ਕਰਨਾ ਹੈ? ਅੰਦਰ ਨੂੰ ਜਾਂਦੇ ਸਵਾਸ ਨਾਲ ਬੋਲਣਾ ਵਾਹ ਤੇ ਆਪਦੀ ਆਵਾਜ਼ ਨੂੰ ਸੁਣਨਾ। ਉੱਪਰ ਨੂੰ ਉੱਠਦੇ ਬੋਲਣਾ ਗੁਰੂ ਤੇ ਆਪਦੀ ਆਵਾਜ਼ ਨੂੰ ਸੁਣਨਾ, ਇਸ ਤਰ੍ਹਾਂ ਵਾਹ ਗੁਰੂ ਵਾਹ ਗੁਰੂ। ਹੁਣ ਕਈ ਜੀਵ ਕਹਿੰਦੇ ਨੇ ਜੀ ਸਾਥੋਂ ਸਵਾਸ ਨਾਲ ਨਹੀਂ ਬੋਲਿਆ ਜਾਂਦਾ। ਵਾਸਤੇ ਸੌਖਾ ਤਰੀਕਾ ਹੈ ਵੀ ਅੱਖਾਂ ਬੰਦ ਕਰੋ, ਵਾਹੇ ਬੋਲ ਕੇ ਆਪਦੀ ਆਵਾਜ਼ ਨੂੰ ਸੁਣਦਿਆਂ ਨਾਭੀ ਤੱਕ ਇਸ ਤਰ੍ਹਾਂ ਸਰੀਰ ਦੇ ਵਿੱਚ ਉਤਰੋ ਜਿਵੇਂ ਆਪਾਂ ਖੂਹੀ ਦੇ ਵਿੱਚੋਂ ਮੋਟਰ ਖੋਲ੍ਹਣ ਉਤਰਦੇ ਹਾਂ, ਜ਼ਿਮੀਂਦਾਰ ਖੋਲ੍ਹਦੇ ਨਾ, ਟੋਏ ਚੋਂ ਮੋਟਰ ਖੋਲ੍ਹ ਕੇ ਲਿਆਉਂਦੇ, ਇਸ ਤਰ੍ਹਾਂ ਵਾਹ ਇੱਥੇ ਪਹੁੰਚ ਗਏ ਜੀ, ਗੁਰੂ ਕਹਿ ਕੇ ਫਿਰ ਇੱਥੇ ਆ ਗਏ, ਵਾਹ ਗੁਰੂ ਵਾਹ ਗੁਰੂ, ਆਪਦੀ ਆਵਾਜ਼ ਨੂੰ ਸੁਣਦੇ ਅੰਤਰਗਤ ਜਾਣਾ। ਇਸ ਤੋਂ ਵੀ ਜੇ ਕੋਈ ਜੀਵ ਜਿਹਦੇ ਜ਼ਿਆਦੇ ਵਿਚਾਰ ਨੇ, ਉਹਨੂੰ ਇੱਕ ਹੋਰ ਸੌਖਾ ਤਰੀਕਾ ਵੀ ਤੁਸੀਂ ਜਦੋਂ ਵਾਹੇ ਕਹਿਣਾ, ਮਾੜਾ ਜਿਹਾ ਪੇਟ ਨੂੰ ਪਿੱਛੇ ਨੂੰ ਕਰਨਾ, ਇਸ ਤਰ੍ਹਾਂ ਮਹਿਸੂਸ ਕਰਨਾ ਵੀ ਜਿਵੇਂ ਤੇ ਵਾਹੇ ਦੀ ਚੋਟ ਲਾ ਰਹੇ ਹੋ, ਵਾਹ ਗੁਰੂ ਗੁਰੂ ਤੇ ਪੇਟ ਨੂੰ ਬਾਹਰ ਨੂੰ ਛੱਡ ਦੇਣਾ, ਸਵਾਸ ਨੂੰ ਵੀ। ਇਹਦੇ ਨਾਲ ਕੀ ਹੋਏਗਾ, ਜੇ ਕਿਸੇ ਦਾ ਪੇਟ ਜ਼ਿਆਦਾ ਵਧਿਆ ਤੇ ਉਹ ਥੋੜ੍ਹਾ ਖਿੱਚ ਕੇ ਕਰ ਲੇ ਵਾਹ ਗੁਰੂ ਵਾਹ ਗੁਰੂ, ਪੇਟ ਵੇਟ ਘੱਟ ਜਾਏਗਾ। ਪੇਟ ਤੋਂ ਹੀ ਅੱਸੀ ਪਰਸੈਂਟ ਬਿਮਾਰੀਆਂ ਲੱਗਦੀਆਂ ਨੇ। ਇਹਦੇ ਨਾਲ ਬੜਾ ਸੌਖਾ ਹੋ ਜਾਏਗਾ, ਧਿਆਨ ਅੰਤਰਗਤ ਜਾਣਾ ਸ਼ੁਰੂ ਹੋ ਜਾਏਗਾ। ਇਸ ਤਰ੍ਹਾਂ ਵਾਹ ਗੁਰੂ ਵਾਹ ਗੁਰੂ ਬੋਲੀ ਜਾਣਾ, ਸੁਣੀ ਜਾਣਾ, ਬਸ ਇੰਨਾ ਹੀ ਕੰਮ ਹੈ ਜੀ। ਇਹ ਜਿਹੜਾ ਸਿਮਰਨ ਕੀ ਕਰੇਗਾ, ਤੁਹਾਡੇ ਮਨ ਦੀ ਮੈਲ ਕੱਢ ਦੇਗਾ ਸਾਰੀ। ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿੱਧ ਮਾਹੇ ਸਮਾਏ। ਜਿਵੇਂ ਜਿਵੇਂ ਸਿਮਰੀ ਜਾਓਗੇ ਆਨੰਦ ਹੀ ਬਣ। ਮਹਾਰਾਜ ਕਹਿੰਦੇ ਉਚਰੋ ਰਾਮ ਨਾਮ ਲੱਖ ਬਾਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ, ਆਨੰਦ ਬਣ ਜਾਏਗਾ ਜੀ। ਮਹਾਰਾਜ ਨਾਭੀ ਦਾ ਜੋ ਗੁਰਬਾਣੀ ਮੁਤਾਬਕ ਇਹ ਸਾਡੀ ਸੂਖਮ ਤੇ ਸਥੂਲ ਦੀ ਇੱਥੇ ਗੰਢ ਦਿੱਤੀ ਹੋਈ ਹੈ। ਇੱਥੋਂ ਵੀ ਸ਼ਬਦ ਪ੍ਰਗਟ ਹੋ ਜਾਂਦਾ, ਇੱਥੋਂ ਵੀ ਸ਼ਬਦ ਪ੍ਰਗਟ ਹੁੰਦਾ। ਇਹ ਦੋ ਸਿਰੇ ਨੇ ਜਿਹਨੂੰ ਮਹਾਰਾਜ ਕਹਿੰਦੇ ਦੋ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਕਸੇ ਅੰਤਰਜਾਮੀ। ਆਪਾਂ ਇੱਥੇ ਧਿਆਨ ਲਾ ਕੇ ਬੈਠ ਜਾਂਗੇ ਨਾ, ਵਿਚਾਰ ਖਤਮ ਕਰਨ ਤੋਂ ਬਾਅਦ ਨਾਭੀ ਤੇ ਇੱਥੋਂ ਵੀ ਸ਼ਬਦ ਪ੍ਰਗਟ ਹੋ ਜਾਏਗਾ, ਅੰਮ੍ਰਿਤ ਆਉਣਾ ਸ਼ੁਰੂ ਹੋ ਜਾਏਗਾ। ਇੱਥੇ ਬੈਠ ਜਾਓਗੇ, ਨਿਜ ਪਦ ਵੀ ਕਹਿਤਾ ਹੈ, ਜਿਹਨੂੰ ਮਹਾਰਾਜ ਕਹਿੰਦੇ ਨਿਜ ਪਦ ਉੱਪਰ ਲਾਗੋ ਧਿਆਨ, ਰਾਜਾ ਰਾਮ ਨਾਮ ਔਰ ਬ੍ਰਹਮ ਗਿਆਨ। ਜੇਕਰ ਤੁਸੀਂ ਇਸ ਤੋਂ ਵੀ ਉੱਪਰ ਉੱਠ ਜਾਓ ਜਿੱਥੋਂ ਚੀਰ ਸ਼ੁਰੂ ਹੁੰਦਾ ਹੈ, ਤੇ ਉੱਥੇ ਧਿਆਨ ਨੂੰ ਲੈ ਜਾਓ ਤੇ ਉੱਥੇ ਤਾਂ ਹੋਰ ਆਨੰਦ ਦੀ ਅਵਸਥਾ ਬਣ ਜਾਂਦੀ। ਕਿਉਂਕਿ ਜਿਵੇਂ ਜਿਵੇਂ ਅਸੀਂ ਸੋਨੇ 'ਚ ਤੁਰੇ ਜਾਵਾਂਗੇ, ਜੇ ਇੱਥੇ ਲੈ ਗਏ ਆਪਾਂ ਜਿੱਥੇ ਆਪਣੇ ਕੇਸ ਨੇ, ਇਹਨੂੰ ਕੇਸਗੜ੍ਹ ਕਹਿੰਦੇ ਨੇ, ਇੱਥੇ ਫਿਰ ਅੰਮ੍ਰਿਤ ਹੋਰ ਜ਼ਿਆਦਾ ਸ਼ੁਰੂ ਹੋ ਜਾਂਦਾ। ਮੇਨ ਗੱਲ ਇਹ ਹੈ ਵੀ ਜਦੋਂ ਵਿਚਾਰ ਖਤਮ ਹੋ ਜਾਂਦਾ ਜੀ, ਸ਼ਬਦ ਪ੍ਰਗਟ ਹੋ ਜਾਂਦਾ ਅੱਗੇ, ਫਿਰ ਸਾਰਾ ਖੇਲ ਚੱਲ ਪੈਂਦਾ। ਪਹਿਲਾਂ ਸਿਰਫ ਸ਼ਬਦ ਸੁਣਦਾ, ਜਿਵੇਂ ਜਿਵੇਂ ਅਸੀਂ ਉਹਨੂੰ ਸੁਣਾਂਗੇ, ਉਹਦੇ ਸਮਾਵਾਂਗੇ, ਅੰਮ੍ਰਿਤ ਵੱਧਦਾ ਜਾਏਗਾ। ਪਹਿਲਾਂ ਤਾਂ ਜਦੋਂ ਆਪਾਂ ਦਰ ਤੇ ਜਾਵਾਂਗੇ ਜੀ, ਉੱਥੇ ਬਹੁਤ ਤਰ੍ਹਾਂ ਦੇ ਸ਼ਬਦ ਤੁਹਾਨੂੰ ਸੁਣਨਗੇ, ਜਿਹਨੂੰ ਮਹਾਰਾਜ ਕਹਿੰਦੇ ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬੇ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ। ਉੱਥੇ ਸਭ ਤੋਂ ਪਹਿਲਾਂ ਇਹ ਆਵਾਜ਼ ਆਏਗੀ, ਜਿਵੇਂ ਆਪਾਂ ਸੁੰਨਸਾਨ ਜਾਈਏ, ਬਿੰਡਿਆਂ ਦੀ ਆਵਾਜ਼ ਨਹੀਂ ਆਉਂਦੀ ਜੀ, ਟੀ ਟੀ, ਇਸ ਤਰ੍ਹਾਂ ਦੀ ਆਵਾਜ਼ ਆਏਗੀ। ਹੋਰ ਕਈ ਸ਼ੰਖ, ਢੋਲ, ਘੜਿਆਲ, ਝਾਂਜਰ, ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਣਗੀਆਂ। ਫਿਰ ਉਸ ਤੋਂ ਅੱਗੇ ਆਪਾਂ ਅਗਲੀ ਸੁੰਨ 'ਚ ਪ੍ਰਵੇਸ਼ ਹੋਵਾਂਗੇ, ਜਿਹਨੂੰ ਮਹਾਰਾਜ ਕਹਿ ਲਓ, ਫਿਰ ਅੱਗੇ ਅਨੰਦ ਬਾਣੀ ਪ੍ਰਗਟ ਹੋ ਜਾਏਗੀ, ਫਿਰ ਨਾਦ ਪ੍ਰਗਟ ਹੋ ਜਾਏਗਾ। ਮੁਖ ਵਿੱਚੋਂ ਪ੍ਰਗਟ ਹੋਣ ਨੂੰ ਹਰ ਕੀ ਕਥਾ ਕਹਿੰਦੇ, ਹਰ ਕੀ ਕਥਾ ਅਨਾਹਦ ਬਾਣੀ।
ਉਹਨੂੰ ਵੀ ਹਰੀ ਦੀ ਕਥਾ ਕਹਤਾ। ਜਿਵੇਂ ਹਰਿਮੰਦਰ ਸਾਹਿਬ ਜਿਹੜਾ ਕੀਰਤਨ ਲਗਾਤਾਰ ਸ਼ੁਰੂ ਕਰਨ ਦਾ ਕਾਰਨ ਇਹੀ ਹੈ, ਕਿਉਂਕਿ ਸਾਡਾ ਜਿਹੜਾ ਸਰੀਰ ਹੈ ਨਾ, ਇਹ ਹਰੀ ਦਾ ਮੰਦਰ ਹੈ। ਮਹਾਰਾਜ ਕਹਿੰਦੇ ਹਰਿਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਉਹ ਮਹਾਰਾਜ ਨੇ ਚੌਥੇ ਤੇ ਪੰਜਵੇਂ ਪਾਤਸ਼ਾਹ ਨੇ ਉਸ ਪਰਮਾਤਮਾ ਤੋਂ ਇਜਾਜ਼ਤ ਲੈ ਕੇ ਇਹ ਦ੍ਰਿਸ਼ਟਮਾਨ ਤੌਰ ਤੇ ਸਾਡੇ ਦਸਵੇਂ ਦਵਾਰ ਦਾ ਨਕਸ਼ਾ ਬਣਾਇਆ, ਨਿਜ ਘਰ ਦਾ ਨਕਸ਼ਾ ਬਣਾਇਆ। ਉਹਦੇ ਵੀ ਚਾਰ ਦਰ ਰੱਖੇ ਗਏ ਨੇ, ਸਾਡੇ ਵੀ ਚਾਰ ਦਰ ਨੇ, ਪੂਰਬ, ਪੱਛਮ, ਉੱਤਰ, ਦੱਖਣ। ਜਦੋਂ ਆਪਣੇ ਚਾਰੇ ਦਰ ਖੁੱਲ੍ਹ ਜਾਂਦੇ ਨੇ, ਫਿਰ ਸਾਡੇ ਅੰਦਰ ਬਹੁਤ ਜ਼ਿਆਦਾ ਧਨਕਾਰ ਪੈਂਦੀ ਹੈ। ਠੀਕ ਆ, ਉਹਨੂੰ ਤਾਰ ਘੋਰ ਬਜੰਤਰ ਕਹਿੰਦੇ ਨੇ। ਜਿਹਨੂੰ ਮਹਾਰਾਜ ਕਹਿੰਦੇ ਤਾਰ ਘੋਰ ਬਜੰਤਰ ਤੈ ਸਾਚ ਤਖਤ ਸੁਲਤਾਨ, ਉਹ ਫਿਰ ਅੱਗੇ ਅਕਾਲ ਤਖਤ ਬਣਾ ਦਿੱਤਾ ਗਿਆ ਵੀ ਉਹ ਪਰਮਾਤਮਾ ਦਾ ਤਖਤ ਹੈ, ਅੱਗੇ ਉਹਦੇ ਦਰ ਤੇ ਚੱਲਦੇ ਨੇ। ਇਸ ਕਰਕੇ ਜਿਵੇਂ ਆਪਾਂ ਨਾਦ ਸਮਾਏ, ਨਾਦ ਤੋਂ ਤੂਰ ਵੱਜਿਆ ਜੀ, ਤੂਰ ਜਿਹੜਾ ਜਿਵੇਂ ਤੁਸੀਂ ਦੇਖਿਆ ਹੋਣਾ ਸੁਬਾਹ ਜਦੋਂ ਮਹਾਰਾਜ ਦਾ ਪ੍ਰਕਾਸ਼ ਲੈ ਕੇ ਆਉਂਦੇ ਨਾ ਹਰਿਮੰਦਰ ਸਾਹਿਬ, ਉਹਦੇ ਅੱਗੇ ਇੱਕ ਨਰਸਿੰਘਾ ਵੱਜਦਾ, ਉਹਦੇ ਨਾਲ ਮਿਲਦੀ ਜੁਲਦੀ ਆਵਾਜ਼ ਆਉਂਦੀ, ਜਿਹਨੂੰ ਮਹਾਰਾਜ ਕਹਿੰਦੇ ਕਹੋ ਨਾਨਕ ਜੇ ਸਤਿਗੁਰ ਪੂਰਾ, ਵਾਜੇ ਤਾਂ ਕਿ ਅਨਹਦ ਤੂਰਾ। ਉਸ ਫਿਰ ਤੂਰ ਤੋਂ ਜਦੋਂ ਤੂਰ ਵੱਜਦਾ ਉਦੋਂ ਆਪਾਂ ਨੂੰ ਆਪਣੇ ਅੰਦਰ ਖੁਸ਼ਬੂਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਵੇਂ ਜੀਵ ਕਈ ਸੈਂਟ ਲਾਉਂਦੇ ਨੇ, ਬਹੁਤ ਜ਼ਿਆਦਾ ਆਨੰਦਮਈ ਖੁਸ਼ਬੂਆਂ ਨੇ। ਫਿਰ ਜਿੱਥੇ ਜਾ ਕੇ ਉਹ ਤੂਰ ਸਮਾਉਂਦਾ ਹੈ, ਉੱਥੋਂ ਆਪਾਂ ਨੂੰ ਪ੍ਰਕਾਸ਼ ਸ਼ੁਰੂ ਹੋ ਜਾਂਦਾ। ਉਹ ਸਾਡਾ ਮਾਤਾ ਪਿਤਾ, ਉਹਨੂੰ ਸੱਚ ਕਹਿੰਦੇ ਨੇ। ਬਸ ਫਿਰ ਉਹਨੂੰ ਦੇਖਣਾ ਹੀ ਹੈ। ਉਹ ਸਾਡਾ ਸੱਚਾ ਮਹਿਲ ਹੈ ਜਿੱਥੇ ਆਪ ਪਰਮਾਤਮਾ ਹੈ, ਤੇ ਜਿਸ ਵਾਸਤੇ ਅਸੀਂ ਆਏ ਸੀ ਉਹ ਸਾਡਾ ਕਾਰਜ ਪੂਰਾ ਹੋ ਗਿਆ। ਆਪਾਂ ਨੂੰ ਭੇਤ ਲੱਗ ਗਿਆ ਵੀ ਅਸੀਂ ਇੱਥੋਂ ਦੇ ਰਹਿਣ ਵਾਲੇ ਨਹੀਂ, ਸੁਬਾਹ ਆਉਣੇ ਆ, ਸ਼ਾਮਾਂ ਨੂੰ ਚਲੇ ਜਾਂਦੇ।